jatt qom ਇਤਿਹਾਸ ਵਿੱਚ ਆਪਣੀ ਦਲੇਰੀ, ਖੇਤੀਬਾੜੀ ਤੇ ਸੂਰਵੀਰਤਾ ਲਈ ਪ੍ਰਸਿੱਧ ਰਹੀ ਹੈ। ਜੱਟ ਸਿਰਫ ਕਿਸਾਨ ਨਹੀਂ, ਸਗੋਂ ਕਈ ਰਾਜਿਆਂ ਅਤੇ ਸਾਮਰਾਜਾਂ ਦੇ ਸਿਰਮੌਰ ਵੀ ਰਹੇ ਹਨ। ਇਤਿਹਾਸ ਦੇ ਕਈ ਪੰਨਿਆਂ ਵਿੱਚ ਜੱਟ ਰਾਜਿਆਂ ਦਾ ਜ਼ਿਕਰ ਮਿਲਦਾ ਹੈ, ਜਿਨ੍ਹਾਂ ਨੇ ਆਪਣੇ ਸ਼ੌਰ ਸ਼ਰਾਫਤ ਅਤੇ ਪਰਜਾ ਪ੍ਰੇਮ ਨਾਲ ਰਾਜ ਕੀਤਾ। ਜਿਨ੍ਹਾਂ ਵਿੱਚ ਕ੍ਰਮਵਾਰ ਅਸੀਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਮਹਾਰਾਜਾ ਸੂਰਜਮਲ ਜੱਟ ਭਾਰਤ ਦੇ ਸਭ ਤੋਂ ਪ੍ਰਸਿੱਧ ਜੱਟ ਰਾਜਿਆਂ ਵਿੱਚੋਂ ਇੱਕ ਸਨ। ਉਹ ਭਰਤਪੁਰ ਦੇ ਸ਼ਕਤੀਸ਼ਾਲੀ ਸ਼ਾਸਕ ਸਨ। ਉਹਨਾਂ ਨੇ ਮਥੁਰਾ, ਆਗਰਾ ਤੇ ਦਿੱਲੀ ਤੱਕ ਆਪਣਾ ਪ੍ਰਭਾਵ ਬਣਾਇਆ। ਉਹਨਾਂ ਦਾ ਰਾਜ ਜੱਟ ਸ਼ਕਤੀ ਦਾ ਸੁਨਹਿਰੀ ਯੁੱਗ ਮੰਨਿਆ ਜਾਂਦਾ ਹੈ। ਉਹਨਾਂ ਤੋਂ ਬਾਅਦ ਰਾਜਾ ਬਦਨ ਸਿੰਘ ਜੱਟ, ਸੂਰਜਮਲ ਦੇ ਪਿਤਾ, ਜਿਨ੍ਹਾਂ ਨੇ ਭਰਤਪੁਰ ਰਾਜ ਦੀ ਨੀਂਹ ਰੱਖੀ। ਉਹਨਾਂ ਦੀ ਸਮਝਦਾਰੀ ਅਤੇ ਪਰਜਾ ਪ੍ਰੇਮ ਕਾਰਨ ਜੱਟਾਂ ਦੀ ਏਕਤਾ ਮਜ਼ਬੂਤ ਹੋਈ। ਉਹ ਰਾਜਾ ਬਦਨ ਸਿੰਘ ਜੱਟ ਸਨ। ਉਹਨਾਂ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ, ਪੰਜਾਬ ਦੇ ਮਹਾਨ ਸ਼ਾਸਕ, ਜਿਨ੍ਹਾਂ ਨੇ ਸਿੱਖ ਰਾਜ ਦੀ ਸਥਾਪਨਾ ਕੀਤੀ। ਉਹ ਜੱਟ ਸਿੱਖ ਸਨ ਅਤੇ ਉਹਨਾਂ ਨੇ ਲਾਹੌਰ ਨੂੰ ਆਪਣੀ ਰਾਜਧਾਨੀ ਬਣਾਇਆ। ਉਹਨਾਂ ਦੇ ਰਾਜ ਵਿੱਚ ਧਰਮ, ਸਮਾਨਤਾ ਅਤੇ ਨਿਆਂ ਦਾ ਪ੍ਰਬਲ ਯੁੱਗ ਸੀ। ਰਾਜਾ ਰਾਣਾ ਉਦੇ ਸਿੰਘ ਜੱਟ, ਭਰਤਪੁਰ ਰਾਜ ਦੇ ਹੋਰ ਮਹੱਤਵਪੂਰਨ ਰਾਜਿਆਂ ਵਿੱਚੋਂ ਇੱਕ, ਜਿਨ੍ਹਾਂ ਨੇ ਸੂਰਜਮਲ ਦੇ ਬਾਅਦ ਰਾਜ ਦੀ ਸੁਰੱਖਿਆ ਤੇ ਵਿਕਾਸ ਜਾਰੀ ਰੱਖਿਆ, ਰਾਣਾ ਉਦੇ ਸਿੰਘ ਜੱਟ ਸਨ। ਉਹਨਾਂ ਤੋਂ ਬਾਅਦ 17ਵੀਂ ਸਦੀ ਦੇ ਪ੍ਰਸਿੱਧ ਜੱਟ ਨੇਤਾ, ਜਿਨ੍ਹਾਂ ਨੇ ਮੁਗਲਾਂ ਦੇ ਖਿਲਾਫ ਆਜ਼ਾਦੀ ਦੀ ਲੜਾਈ ਲੜੀ ਅਤੇ ਜੱਟ ਰਾਜ ਦੀ ਨੀਂਹ ਰੱਖੀ। ਇਸ ਤੋਂ ਬਾਅਦ ਆਪਾਂ ਇਹ ਗੱਲ ਕਰਦੇ ਹਾਂ ਕਿ ਜੱਟ ਰਾਜਾ ਨੇ ਸਿਰਫ ਰਾਜ ਨਹੀਂ ਕੀਤਾ, ਸਗੋਂ ਲੋਕਾਂ ਦੀ ਸੁਰੱਖਿਆ, ਧਰਮ ਦੀ ਰੱਖਿਆ ਤੇ ਨਿਆਂ ਦੀ ਸਥਾਪਨਾ ਕੀਤੀ। ਉਹਨਾਂ ਦੀ ਦਲੇਰੀ, ਆਤਮ ਗੌਰਵ ਅਤੇ ਮਿਹਨਤ ਨੇ jatt qom ਨੂੰ ਸਦੀਵੀਂ ਸ਼ਾਨ ਬਖਸ਼ੀ ਹੈ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਚੈਨਲ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਧੰਨਵਾਦ।